ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਪਹੁੰਚੇ ਹਾਂ ਵੇਰਕਾ ਲਾਗੇ ਪਿੰਡ ਮੁੱਦਲ, ਜਿੱਥੇ ਕਿ ਕੱਲ ਦੇਰ ਰਾਤ ਐਸਐਚਓ ਵੇਰਕਾ ਅਮਨਜੋਤ ਕੌਰ ਤੇ ਜਾਨਲੇਵਾ ਹਮਲਾ ਹੋਇਆ। ਪਤਾ ਲੱਗਾ ਕਿ ਰਾਤੀ 10:30, 11 ਵਜੇ ਕੁਝ ਸ਼ਰਾਰਤੀ ਅਨਸਰ ਇਹ ਝਗੜਾ ਕਰ ਰਹੇ ਸਨ। ਮੈਡਮ ਆਪਣੇ ਨਾਕੇ ਤੋਂ ਦੌਰਾ ਕਰਕੇ ਨਿਕਲ ਰਹੇ ਸਨ ਤੇ ਮੈਡਮ ਨੇ ਗੱਡੀ ਰੋਕੀ ਤੇ ਉਹਨਾਂ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਇਸ ਟਾਈਮ ਮੈਡਮ ਅਮਨਜੋਤ ਕੌਰ ਅਮਨਦੀਪ ਹਸਪਤਾਲ ਆਪਰੇਸ਼ਨ ਅਧੀਨ ਹਨ। ਗੱਲਬਾਤ ਕਰਾਂਗੇ ਪਿੰਡ ਦੇ ਸਰਪੰਚ ਨਾਲ। ਰਾਤੀ ਇੱਥੇ ਕੀ ਹੋਇਆ ਸੀ? ਕੀ ਘਟਨਾ ਹੋਈ?
ਰਾਤੀ ਜੀ 10 ਵਜੇ ਤੋਂ ਬਾਅਦ 10 11 ਦੇ ਕਰੀਬ ਇਹਦਾ ਝਗੜਾ ਹੋਇਆ ਜੀ। ਇੱਥੇ ਨਸ਼ਾ ਪੀ ਕੇ ਹੱਥ 'ਚ ਨਿਕਲ ਕੇ ਲੋਕ ਇੱਥੇ ਲੜ ਰਹੇ ਸੀ, ਚਾਂਗਰਾਂ ਮਾਰਦੇ, ਦਾਤਰ ਫੜੇ ਘੁਮਾਉਣ ਲਈ ਆਪਸ 'ਚ ਲੜ ਰਹੇ ਸੀ। ਮੈਡਮ ਨੇ ਆ ਕੇ ਝਗੜਾ ਡੱਕਣ ਦੀ ਕੋਸ਼ਿਸ਼ ਕੀਤੀ ਹੈ। ਮੈਡਮ ਐਸਐਚਓ ਵੇਰਕਾ ਨੇ, ਅਮਨਜੋਤ ਕੌਰ ਸੋਹੀ ਸਾਹਿਬ ਜੀ ਨੇ, ਤੇ ਮੈਡਮ ਉੱਤੇ ਹਮਲਾ ਕੀਤਾ।
ਤੇ ਮੈਡਮ ਦੇ ਕਿਸ ਤਰ੍ਹਾਂ ਕਿੰਨੇ ਲੱਗੀ ਤੇ ਲੱਗੀਆਂ?
ਮੈਡਮ ਦੇ ਸਿਰ 'ਤੇ ਸੱਟ ਲੱਗੀ ਕਾਫੀ ਲਈ, ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਧੌਣ ਤੇ ਦੋ ਦਾਤਰ ਵੱਜੇ ਆ, ਹੋਰ ਵੀ ਕਈਆਂ ਕਾਫੀ ਸੱਟਾਂ ਲੱਗੀਆਂ ਮੈਡਮ।
ਇਸ ਘਟਨਾ ਨੂੰ ਤੁਸੀਂ ਕੀ ਵੇਖਦੇ ਹੋ?
ਬਿਲਕੁਲ ਗਲਤ ਹੈ ਜੀ, ਬਿਲਕੁਲ। ਇੱਕ ਪੁਲਿਸ ਇੰਸਪੈਕਟਰ ਸਾਹਿਬ ਤੇ ਝਗੜਾ, ਇਸ ਤਰ੍ਹਾਂ ਹਮਲਾ ਹੋ ਜਾਵੇ ਤੇ ਬਾਕੀ ਦਾ ਕੀ ਹਾਲ ਆ। ਮੈਡਮ ਦੇ ਨਾਲ ਡਰਾਈਵਰ ਸੀ ਮੁੰਡਾ ਅਮਰ ਆਪਣਾ, ਉਹਨੂੰ ਸੱਟ ਕਾਫੀ ਲੱਗੀ।
ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ। ਕੱਲ ਰਾਤ ਨੂੰ ਘਟਨਾ ਹੋਈ, ਐਸਐਚਓ ਅਮਨਜੋਤ ਕੌਰ ਨੂੰ ਘਾਇਲ ਕੀਤਾ ਗਿਆ। ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ ਜੀ, ਰਾਤੀ ਕੀ ਹੋਇਆ ਜੀ?
ਰਾਤੀ ਜੀ ਇੱਥੇ ਹਾਤੇ ਤੇ ਕੁਝ ਮੁੰਡੇ ਜਿਹੜੇ ਆ ਆਪਸ ਵਿੱਚ ਝਗੜਾ ਹੋ ਗਿਆ ਉਹਨਾਂ ਦਾ। ਉਹ ਝਗੜੇ ਦੀ ਜਾਣਕਾਰੀ ਜਦੋਂ ਐਸਐਚਓ ਸਾਹਿਬ ਨੂੰ ਮਿਲੀ ਆ, ਇੱਥੋਂ ਦੀ ਲੰਘ ਰਹੇ ਸੀਗੇ ਤੇ ਉਹਨਾਂ ਨੂੰ ਝਗੜਾ ਹਟਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਜਦੋਂ ਝਗੜਾ ਹਟਾਉਣ ਦੀ ਕੋਸ਼ਿਸ਼ ਦੇ ਦੌਰਾਨ ਹੀ ਉਹਨਾਂ ਨੇ ਜਿਹੜਾ ਵਾ ਸ਼ਰਾਰਤੀ ਅਨਸਰਾਂ ਨੇ ਇਹਨਾਂ ਤੇ ਵੀ ਹਮਲਾ ਕਰਤਾ। ਨਾਲ ਇਹਨਾਂ ਦੇ ਏਐਸਆਈ ਸੀਗੇ, ਉਹਨਾਂ ਤੇ ਵੀ ਹਮਲਾ ਕਰਤਾ ਤੇ ਮੈਡਮ ਦੇ ਅਮਨਜੋਤ ਕੌਰ ਜੀ ਦੇ ਵੀ ਸੱਟਾਂ ਲੱਗੀਆਂ ਨੇ ਸਿਰ 'ਚ ਤੇ ਉਹਦੇ ਵੀ ਸੱਟਾਂ ਨੇ, ਅਮਰਦੀਪ ਦੇ ਵੀ, ਜਿਹੜਾ ਨਾਲ ਏਐਸਆਈ ਸੀਗੇ।
ਐਸਐਚਓ ਸਾਹਿਬ ਵਰਦੀ ਚ ਗਏ ਸੀ ਕਿ ਵੈਸੇ ਹੀ ਪਰ?
ਨਹੀਂ, ਐਸਐਚਓ ਸਾਹਿਬ ਨਾ ਅਸਲ 'ਚ ਜਦੋਂ ਕੋਈ ਨਸ਼ੇ ਦੇ ਸੰਬੰਧੀ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਨਾ, ਉਹਦੇ ਦੌਰਾਨ ਫਿਰ ਇਹ ਜਿਹੜੇ ਸਿਵਲ ਵਰਦੀ 'ਚ ਹੀ ਜਾਂਦੇ ਨੇ, ਕਿਉਂਕਿ ਵਰਦੀ ਦੇਖ ਕੇ ਤੇ ਸਰਕਾਰੀ ਗੱਡੀ ਦੇਖ ਕੇ ਨਾ ਉਸੇ ਵੇਲੇ ਜਿਹੜੇ ਆ ਉਹ ਭੱਜ ਜਾਂਦੇ ਨੇ ਜਿਹੜਾ ਨਸ਼ਾ ਵੇਚਣ ਵਾਲੇ ਨਾ। ਇਸ ਕਰਕੇ ਉਹ ਹੋ ਸਕਦਾ ਵੀ ਕਿ ਕੋਈ ਇਹੋ ਜਿਹੇ ਮਿਸ਼ਨ ਤੇ ਹੋਣ, ਜਿਸ ਕਰਕੇ ਉਹ ਸਿਵਲ ਵਰਦੀ 'ਚ ਸੀਗੇ।
ਤੇ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਕਿ ਸ਼ਾਸਤਰੀ ਉਹਨੇ ਅਨਸਰਾਂ ਖਿਲਾਫ ਇਹੋ ਜਿਹੀ ਕਾਰਵਾਈ ਚਾਹੀਦੀ ਹੈ?
ਅਸੀਂ ਤਾਂ ਜੀ ਸ਼ਹਿਰ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਕੋਲੋਂ ਇਹ ਮੰਗ ਕਰਦੇ ਹਾਂ ਕਿ ਇੱਕ ਤੇ ਨਸ਼ਾ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਦੂਜਾ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ ਨਾ, ਜਿਨ੍ਹਾਂ ਪੁਲਿਸ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ, ਤੇ ਉੱਥੇ ਆਮ ਲੋਕ ਜਿਹੜੀ ਆ, ਆਮ ਪਬਲਿਕ ਆ, ਉਹ ਕਿੱਥੋਂ ਸੇਫ ਆ?
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ, ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ। ਸਾਡੀ ਜਦੋਂ ਲੋੜ ਪੈਂਦੀ ਹੈ ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਪਰ ਇਹ ਜਿਹੜੇ ਆ ਜਿਨ੍ਹਾਂ ਨੇ ਹਮਲਾ ਕੀਤਾ ਵਾ, ਇਹ ਬੰਦੇ ਬਖਸ਼ਣ ਵਾਲੇ ਨਹੀਂਗੇ। ਇਹਨਾਂ ਨੂੰ ਜਿਹੜਾ ਵਾ ਫੜ ਕੇ ਤੇ ਸਖਤ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ।
ਇਹਨਾਂ ਦੇ ਆਸੇ ਪਾਸੇ ਦੀ ਸੀਸੀ ਫੁਟੇਜ ਚੈੱਕ ਕੀਤੀ ਗਈ?
ਹਾਂਜੀ, ਮੈਂ ਜੀ ਸਵੇਰ ਤੇ ਤਿੰਨਾਂ ਦੁਕਾਨਾਂ ਤੋਂ ਸੀਸੀਟੀਵੀ ਜਿਹੜੀ ਆ ਦੇਖ ਆਇਆ ਵਾਂ। ਉਹਨਾਂ ਦੇ ਵਿੱਚ ਨਹੀਂ ਅਜੇ ਤੱਕ ਫਿਲਹਾਲ ਕੁਛ ਸਾਨੂੰ ਮਿਲਿਆ। ਉਹ ਥੋੜੇ ਹਟਵੇਂ ਸੀਗੇ। ਜਿਹੜੇ ਆ ਸਾਹਮਣੇ ਤੁਸੀਂ ਦੇਖ ਰਹੇ ਜੇ ਮੇਰੇ ਬੈਕ ਸਾਈਡ ਤੇ, ਇਹ ਠੇਕੇ ਦੇ ਇਹਨਾਂ ਦੁਕਾਨਾਂ ਦੇ ਕੈਮਰੇ ਲੱਗੇ ਆ।
ਹਾਂਜੀ ਹਾਂਜੀ
ਇਹ ਜਿਹੜੇ ਆ ਸਵੇਰ ਦੇ ਬੰਦ ਕਰਕੇ ਚਲ ਗਏ ਆ, ਇਹਨਾਂ ਅੱਜ ਨਹੀਂ ਖੋਲਿਆ। ਹਾਤੇ ਵਾਲਾ ਵੀ ਜਿਹੜਾ ਰਾਤ ਦਾ ਹੀ ਭਗੌੜਾ ਵਾ, ਜਿਉਂ-ਜਿਉਂ ਰਾਤ ਦਾ ਹੀ ਜਦੋਂ ਝਗੜਾ ਹੋਇਆ ਉਦੋਂ ਤੋਂ ਲੈ ਕੇ ਇਹ ਬੰਦਾ ਨਹੀਂ ਰਾਤ ਮਿਲਿਆ।
ਉਹ ਸ਼ੱਕ ਲੱਗਦਾ ਕਿ ਇਹਦੇ ਵਾਕਫ ਹੈ, ਉਹਦੇ ਖਾਣਾ ਖਾਧਾ ਹੈ।
ਹਾਂਜੀ, ਇਹ ਹਾਤੇ ਵਾਲੇ ਦੇ ਜ਼ਰੂਰ ਜਾਣਕਾਰ ਹੈਗੇ ਆ, ਇਹਨਾਂ ਨੂੰ ਪਤਾ ਸਾਰਾ, ਇਹ ਤਾਂ ਕਰਕੇ ਹੀ ਅੱਜ ਜਿਹੜਾ ਵਾ ਇੱਥੇ ਆਏ ਨਹੀਂ ਮੌਕੇ ਤੇ।
ਮਿਹਰਬਾਨੀ। Sunil Kumar, Indian TV news Punjab, Amritsar.